ਸੋ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਪਰਾਲੀ ਦੀ ਨਾੜ ਨੂੰ ਅੱਗ ਲਗਾਉਣ ਤੇ ਮੁਕੰਮਲ ਪਾਬੰਦੀ ਲਗਾਈ ਹੋਈ ਹੈ, ਜਿਸ ਦੇ ਬਾਵਜੂਦ ਵੀ ਨਾਭਾ ਦੇ ਵਿੱਚ ਬੀਤੀ ਰਾਤ ਵੱਡੇ ਪੱਧਰ ਤੇ ਪਰਾਲੀ ਦੀ ਨਾੜ ਨੂੰ ਅੱਗ ਲਗਾਉਣ ਦੇ ਨਾਲ ਜਿੱਥੇ ਬੀਤੀ ਰਾਤ ਧੂਏ ਦੇ ਕਾਰਨ ਸ਼ਹਿਰ ਨਿਵਾਸੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਤੜਕਸਾਰ ਨਾਭਾ ਦੇ ਵਿੱਚ ਪਈ ਪਹਿਲੀ ਧੁੰਦ ਦੇ ਕਹਿਰ ਦੇ ਕਾਰਨ ਵਾਹਨ ਚਾਲਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜ਼ਿਆਦਾਤਰ ਵਾਹਨ ਚਾਲਕ ਧੁੰਦ ਦੇ ਕਾਰਨ ਲਾਈਟਾਂ ਲਗਾ ਕੇ ਆਪਣੀ ਮੰਜ਼ਿਲਾਂ ਦੇ ਵੱਲ ਪਹੁੰਚਦੇ ਵਿਖਾਈ ਦਿੱਤੇ। ਉੱਥੇ ਹੀ ਸਕੂਲੀ ਬੱਚਿਆਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰਾਲੀ ਦਾ ਧੂੰਆਂ ਦੇ ਨਾਲ-ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਵੀ ਲੋਕ ਜੂਝ ਰਹੇ ਹਨ। ਇਸ ਮੌਕੇ ਤੇ ਸ਼ਹਿਰ ਨਿਵਾਸੀ ਅਤੇ ਰਾਹਗੀਰਾਂ ਨੇ ਕਿਹਾ ਕਿ ਬੀਤੀ ਰਾਤ ਧੂਏ ਦੇ ਕਾਰਨ ਅਤੇ ਅੱਜ ਤੜਕਸਾਰ ਪਈ ਨਾਭਾ ਦੇ ਵਿੱਚ ਪਹਿਲੀ ਧੁੰਦ ਦੇ ਕਾਰਨ ਜਿੱਥੇ ਜਨਜੀਵਨ ਪ੍ਰਭਾਵਿਤ ਹੋ ਰਿਹਾ, ਉੱਥੇ ਹੀ ਸਾਹ ਲੈਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ ਅਤੇ ਇਹ ਪਰਾਲੀ ਦੇ ਧੂਏ ਕਾਰਨ ਅੱਖਾਂ ਦੇ ਵਿੱਚ ਵੀ ਜਲਨ ਪੈਦਾ ਹੋ ਰਹੀ ਹੈ। ਉਹਨਾਂ ਕਿਹਾ ਹੈ ਕਿ ਸਰਕਾਰਾਂ ਨੂੰ ਇਸ ਦਾ ਕੋਈ ਠੋਸ ਹੱਲ ਕਰਨਾ ਚਾਹੀਦਾ।
ਰਿਹਾ ਜੀ, ਮੌਸਮ ਦਾ ਇੱਕੋ ਲਖਤ ਅੰਦਾਜ਼ ਬਦਲ ਗਿਆ ਹੈਗਾ। ਕੱਲ ਸ਼ਾਮ ਨੂੰ ਸਮੋਕ ਬਹੁਤ ਜ਼ਿਆਦਾ ਸੀਗੀ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲੱਗਣ ਕਰਕੇ, ਪਰ ਸਮੋਕ ਤੋਂ ਬਾਅਦ ਮਿਡਨਾਈਟ ਧੁੰਦ ਬਹੁਤ ਜ਼ਿਆਦਾ ਪਈ ਆ। ਇੱਕੋ ਲਖਤ ਮੌਸਮ ਦਾ ਅੰਦਾਜ਼ ਬਦਲ ਗਿਆ ਹੈ, ਜਿਸ ਦੇ ਨਾਲ ਵਿਜ਼ੀਬਿਲਟੀ ਬਹੁਤ ਘੱਟ ਹੈ ਸੜਕਾਂ ਦੇ ਉੱਤੇ, ਟ੍ਰੈਫਿਕ ਜਾਮ ਲੱਗਣ ਦੀ ਸੰਭਾਵਨਾ ਜਾਂ ਲੋਕਾਂ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ ਧੁੰਦ ਦੇ ਵਿੱਚ, ਤੇ ਠੰਡ ਹੈ ਉਹ ਕੱਲ ਦੇ ਮੁਕਾਬਲੇ ਅੱਜ ਬਹੁਤ ਜ਼ਿਆਦਾ ਵੱਧ ਗਈ ਹੈ।
ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ?
ਮੁਸ਼ਕਲਾਂ ਇਹਨਾਂ ਨਾਲ ਨਾਲ ਜੀ, ਇੱਕ ਤਾਂ ਦੇਖੋ ਜਿਹੜੀ ਸਮੋਕ ਪੈਦਾ ਹੋ ਰਹੀ ਹੈ ਪਰਾਲੀ ਦੇ ਨਾਲ ਅੱਗ ਲੱਗਣ ਕਰਕੇ, ਉਹਨਾਂ ਨਾਲ ਖੰਘ, ਜ਼ੁਕਾਮ ਤੇ ਵਾਇਰਲ ਬੁਖਾਰ ਹੋਣ ਦਾ ਬਹੁਤ ਜ਼ਿਆਦਾ ਖਤਰਾ ਹੈ। ਮੈਂ ਹਰੇਕ ਦੇਸ਼ ਵਾਸੀ ਨੂੰ, ਆਪਣੇ ਪੰਜਾਬੀ ਨੂੰ ਇਹੀ ਅਪੀਲ ਕਰੂੰਗਾ ਕਿ ਪਰਾਲੀ ਨੂੰ ਬਹੁਤ ਘੱਟ ਤੋਂ ਘੱਟ ਅੱਗ ਲਗਾਓ, ਜਿਸ ਦੇ ਨਾਲ ਛੋਟੇ ਬੱਚਿਆਂ ਨੂੰ ਸਕੂਲ ਜਾਣ ਵੇਲੇ ਬਹੁਤ ਸਵੇਰੇ ਦਿੱਕਤ ਹੁੰਦੀ ਆ, ਉਹਨਾਂ ਨੂੰ ਖਾਂਸੀ, ਜ਼ੁਕਾਮ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਖਤਰਾ ਹੈ।
ਸੜਕੀ ਹਾਦਸਿਆਂ ਦਾ ਵੀ ਕਾਰਨ ਬਣਦੇ ਹੋ।
ਸੜਕੀ ਹਾਦਸਿਆਂ ਦਾ ਬਿਲਕੁਲ ਕਾਰਨ ਬਣਨਗੇ ਜੀ ਅੱਜ ਕੱਲ੍ਹ, ਕਿਉਂਕਿ ਹੌਲੀ ਤਾਂ ਅੱਜ ਕੱਲ੍ਹ ਬਹੁਤ ਲੋਕ ਘੱਟ ਚਲਾਉਂਦੇ ਨੇ ਤੇ ਕਾਹਲੀ ਹਰੇਕ ਨੂੰ ਹੈ ਸੜਕ ਤੇ ਆਪਣੇ ਆਪਣੇ ਕਾਰੋਬਾਰ ਤੇ ਜਾਣ ਦੀ, ਤੇ ਵਿਜ਼ੀਬਿਲਟੀ ਬਹੁਤ ਘੱਟ ਹੈ, ਵੱਡੇ ਵਾਹਨ ਬੜੀ ਤੇਜ਼ ਚੱਲਦੇ ਨੇ ਤੇ ਛੋਟੇ ਵਾਹਨ ਵਾਲੇ ਨੂੰ ਬਹੁਤ ਖਤਰਾ ਹੈ ਇਸ ਚੀਜ਼ ਦਾ।
ਅੱਜ ਤੇ ਹੋਣ ਲੱਗੇ ਸਮੱਸਿਆ, ਅੱਜ ਤੋਂ ਸਮੱਸਿਆ ਸਟਾਰਟ ਹੋਈ ਹੈ ਜੀ ਇਹ। ਕੱਲ ਨਹੀਂ ਸੀ, ਅੱਜ ਤੋਂ ਸਮੱਸਿਆ ਸਟਾਰਟ ਹੋਈ ਆ ਹੁਣ। ਮਤਲਬ ਸੁਬਾਹ ਲੱਗਦਾ ਜੀ ਠੰਡ ਹੈਗੀ ਹੈਗੀ, ਅੱਜ ਤੋਂ ਸਟਾਰਟ ਹੋ ਗਿਆ ਹੁਣ ਠੰਡ ਦਾ ਮੌਸਮ।
ਧੂੰਆਂ ਵੀ ਆ ਨਾਲ।
ਧੂੰਆਂ ਤੇ ਧੁੰਦ ਵਿੱਚ ਮਿਕਸ ਹੈ, ਸਮਝ ਲਓ। ਇਹ ਰਾਤ ਵੀ ਸਮਝ ਲਓ ਵੀ ਠੰਡ ਨਹੀਂ ਸੀ, ਧੂੰਆਂ ਬਹੁਤ ਸੀਗਾ ਜੀ। ਬੱਚਿਆਂ ਨੂੰ ਪ੍ਰੋਬਲਮ ਵੱਧ ਆਈ ਇਹਨਾਂ ਇਹਦੇ ਨਾਲ, ਬੱਚਿਆਂ ਨੂੰ ਜ਼ਿਆਦਾ ਪ੍ਰੋਬਲਮ ਹੈ ਜੀ। ਜਦੋਂ ਸਾਹ ਲੈਂਦੇ ਨੇ, ਸੁਬਾਹ ਉੱਠਦੇ ਨੇ, ਉੱਠ ਸਾਰ ਖੰਘ ਹੁੰਦੀ ਹੈ ਇਹਨਾਂ ਨੂੰ, ਠੀਕ ਹੈ। ਸਕੂਲ ਦੇ ਟਾਈਮ 'ਤੇ ਵੀ ਦਿੱਕਤ ਆਉਂਦੀ ਹੈਗੀ, ਅੱਖਾਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਸਾਹ 'ਚ ਪ੍ਰੋਬਲਮ ਆਉਂਦੀ ਹੈ।
ਕਿੱਥੇ ਜਾ ਰਹੇ ਸੀ?
ਮੈਂ ਕੰਮ ਤੇ ਆ।
ਕਿੱਥੋਂ ਆਏ?
ਤੇ ਸੰਗਮ।
ਕਿੰਨਾ ਕੁ ਆਉਣ ਜਾਣ 'ਚ ਕਿੰਨਾ ਕੁ ਮੁਸ਼ਕਲ ਆ ਰਹੀ ਹੈ?
ਬਹੁਤ ਔਖਾ ਹੈ।
ਕੀ ਕੀ ਸਮੱਸਿਆ?
ਮੂਹਰੇ ਕੁਛ ਦਿਖਦਾ ਨਹੀਂ,
ਪਹਿਲਾਂ ਵੀ ਤੁਸੀਂ।